ਨਹੀਂ ਕਰ ਸਕਦਾ। ਹੁਣ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਜਿਹੜੇ ਸਿੰਘ ਨੂੰ ਵੀ ਅੰਮ੍ਰਿਤ ਛਕਾਉਂਦੇ ਸੀ, ਲਾਇਸੈਂਸ ਕਾਪੀ ਦਿੰਦੇ ਸੀ, ਆਪਣੇ ਹੱਥ ਦੇ ਨਾਲ ਉਹ ਲਾਇਸੈਂਸ ਭਰ ਕੇ ਦਿੰਦੇ ਸੀ ਬਾਬਾ ਜੀ ਆਪ। ਜਿਹੜਾ ਪਿੰਡ ਦਾ ਜਥੇਦਾਰ ਕੋਈ ਬਣਾਉਣਾ ਜਾਂ ਜ਼ਿਲ੍ਹੇ ਦਾ ਜਥੇਦਾਰ ਬਣਾਉਣਾ, ਉਹਨੂੰ ਵੀ ਆਪਣੇ ਹੱਥ ਦੇ ਨਾਲ ਲੈਟਰ ਪੈਡ ਦੀ ਚਿੱਠੀ ਬਣਾ ਕੇ ਦਿੰਦੇ ਸੀ ਵੀ ਹਾਂ ਭਾਈ, ਆਪਣੇ ਲੈਟਰ ਪੈਡ ਦੀ ਚਿੱਠੀ ਤੋਂ ਲੈ ਕੇ ਤੇ ਸਾਰੀਆਂ ਸਿੰਘਾਂ ਨੂੰ ਦੱਸਣਾ ਵੀ ਇਹਨੂੰ ਅਸੀਂ ਤਹਿਸੀਲ ਦਾ ਜਥੇਦਾਰ ਬਣਾਤਾ, ਇਹਨੂੰ ਅਸੀਂ ਪਿੰਡ ਦਾ ਬਣਾਤਾ, ਆਪਣੇ ਹੱਥੀਂ ਲਿਖ ਕੇ ਮੋਹਰ ਲਾ ਕੇ ਦਿੰਦੇ ਸੀਗੇ। ਤੇ ਉਹ ਇਹ ਕੋਈ ਸਾਬਤ ਨਹੀਂ ਕਰ ਸਕਦਾ ਵੀ ਸਾਡੇ ਕੋਲ ਵਸੀਅਤ ਹੈ। ਇਹ ਵਸੀਅਤਾਂ ਗਲਤ ਨੇ, ਝੂਠੀਆਂ ਨੇ, ਇਹ ਟਾਈਪਿਸਟ ਵਾਲੀ ਮੈਂ ਨਹੀਂ ਮੰਨਦਾ। ਮੈਂ ਉਹ ਇਹ ਮੰਨਦਾ ਕਿ ਜਿਹੜੀ ਬਾਬਾ ਜੀ ਦੀ ਹੱਥ ਲਿਖਤ ਹੋਵੇ।
ਜਿਨ੍ਹਾਂ ਨੇ ਬਾਬੇ ਬਲਕਾਰ ਸਿੰਘ ਨੂੰ ਘਰੋਂ ਹੀ ਕੱਢ ਦਿੱਤਾ, ਉਹਦੇ ਲੀੜੇ ਲਵਾ ਕੇ ਤੇ ਬਚਪਨ ਦੇ ਵਿੱਚ ਤੇ ਘਰੋਂ ਕੱਢਤਾ। ਤੇ ਸਤੱਤਰ ਦੇ ਵਿੱਚ ਅਖਬਾਰ ਦਾ ਬਿਆਨ ਪਿਆ ਮੇਰੇ ਕੋਲ, ਸਤੱਤਰ ਦੇ ਵਿੱਚ, ਉੱਨੀ ਸੌ ਸਤੱਤਰ ਦੇ ਵਿੱਚ ਤੇ ਘਰੋਂ ਕੱਢ ਦਿੱਤਾ। ਤੇ ਇਹਨਾਂ ਨੇ ਕਿਸੇ ਨੇ ਕੀ ਵੀ ਅਸੀਂ ਵੀਡੀਓ ਦੇਖੀ ਹੈ ਵੀ ਅਸੀਂ ਬਾਬੇ ਬਲਕਾਰ ਸਿੰਘ ਨੂੰ ਜ਼ਿਲ੍ਹੇ ਦਾ ਜਥੇਦਾਰ ਬਣਾਇਆ ਸੀਗਾ, ਤੇ ਫਿਰ ਹੋਰ ਕਿੰਨੇ ਕੁ ਜਥੇਦਾਰ ਬਣਾਏ ਆ ਬਾਬੇ ਮਹਾਂਵੀਰ ਸਿੰਘ ਦੇ? ਸਾਡਾ ਇੱਕ ਸਿੰਘ ਨੇ ਪਾਇਆ ਵੀ ਇਹਨਾਂ ਨੂੰ ਦਲ ਚੋਂ ਕੱਢਿਆ ਗਿਆ, ਤੇ ਇੱਕ ਦਰਸ਼ਨ ਸਿੰਘ ਨੂੰ ਦਲ ਚੋਂ ਕੱਢਤਾ, ਤੇ ਸਤਨਾਮ ਸਿੰਘ ਨੂੰ ਦਲ ਚੋਂ ਕੱਢਤਾ, ਕੁਲਵੰਤ ਸਿੰਘ ਨੂੰ ਦਲ ਚੋਂ ਕੱਢਤਾ, ਇੱਕ ਸਿੰਘ ਹੋਰ ਹੈ ਬਾਬਾ ਦਲਵੀਰ ਸਿੰਘ ਪਤਾ ਨਹੀਂ ਕੀ, ਤੇ ਉਹਨੂੰ ਕੱਢਤਾ ਦਲ ਚੋਂ। ਵੀ ਅਸੀਂ ਜਦੋਂ ਬਾਬਾ ਮਹਾਂਵੀਰ ਸਿੰਘ ਦੇ ਭਰਤੀ ਨਹੀਂ ਹੈਗੇ, ਅਸੀਂ ਉਹਦੇ ਦਲ ਤੇ ਭਰਤੀ ਨਹੀਂ, ਉਹ ਸਾਨੂੰ ਕੱਢੂ ਕਿੱਥੋਂ? ਬਾਬਾ ਬਲਕਾਰ ਸਿੰਘ ਨੂੰ ਉੱਨੀ ਸੌ ਸਤੱਤਰ ਦੇ ਵਿੱਚ ਉਹਨਾਂ ਨੇ ਆਪਣਾ ਖਜ਼ਾਨਾ ਗੇਟ ਉਹ ਛਾਉਣੀ ਦੇ ਵਿੱਚੋਂ ਕੱਢਤਾ ਵੀ ਤੇਰਾ ਇੱਥੇ ਕੁਝ ਨਹੀਂ। ਤੇ ਫਿਰ ਬਾਬਾ ਬਲਕਾਰ ਸਿੰਘ ਜੀ ਬਾਅਦ ਦੇ ਵਿੱਚ ਜਥੇਬੰਦੀ ਕਾਇਮ ਕੀਤੀ। ਸਭ ਤੋਂ ਛੋਟੀ ਉਮਰ ਦਾ ਦੇ ਵਿੱਚ ਇਹ ਚਾਰ ਸਿੰਘਾਂ ਨੇ ਖਲੋ ਕੇ ਅਰਦਾਸ ਕੀਤੀ ਸੀ। ਤੇ ਜਥੇਦਾਰ ਬਾਬਾ ਬਲਕਾਰ ਸਿੰਘ ਜੀ, ਤੇ ਜਥੇਦਾਰ ਬਾਬਾ ਸੁੱਚਾ ਸਿੰਘ ਜੀ, ਤੇ ਚੰਡੀਗੜ੍ਹ ਵਾਲਾ ਜਿਹੜਾ ਬਾਈਆ ਸੀ, ਤੇ ਜਥੇਦਾਰ ਦੀ ਬੀਬੀ ਮਨਜੀਤ ਕੌਰ ਜੀ, ਤੇ ਚੌਥਾ ਨੰਬਰ ਦਾਸ ਦਾ ਜਥੇਦਾਰ ਕੁਲਵੰਤ ਸਿੰਘ। ਇਹ ਚਾਰ ਬੰਦੇ। ਅੱਜ ਅਸੀਂ ਉਸ ਜਥੇਬੰਦੀ ਦਾ ਨਾਮ ਸੁਣ ਕੇ ਬਹੁਤ ਮਨ ਨੂੰ ਸਕੂਨ ਮਿਲਦਾ ਵੀ ਜਿਹੜਾ ਆਪਾਂ ਮਹਾਰਾਜ ਦੇ ਅੱਗੇ ਬੇਨਤੀ ਕੀਤੀ ਸੀ ਵੀ ਸਾਡੀ ਇਹ ਪੂਰੀ ਹੋ ਜੇ ਤੇ ਕੋਨੇ ਕੋਨੇ ਦੇ ਵਿੱਚ ਤੇ ਕਿਤੇ ਦਸ਼ਮੇਸ਼ ਤਰਨਾ ਦਲ ਦਾ ਨਾਮ ਗੂੰਜੇ, ਤੇ ਉਹ ਅੱਜ ਗੁਰੂ ਦੀ ਕਿਰਪਾ ਹੈ। ਅਸੀਂ ਤਾਂ ਤੁਰ ਕੇ ਸਫ਼ਰ ਕਰਕੇ, ਆਪਣੇ ਪੈਰਾਂ ਨਾਲ ਤੁਰ ਤੁਰ ਕੇ ਸਫ਼ਰ ਕੀਤਾ, ਪਰ ਅੱਜ ਕੱਲ੍ਹ ਦੇ ਤੇ ਬੈਠ ਘਰ ਬੈਠੇ ਭਾਈ ਹੈ ਉਹ ਨੈੱਟ ਦੇ ਉੱਤੇ ਹੀ ਤੇ ਉਹ ਹੋਈ ਜਾਂਦੇ ਆ ਫੇਮਸ। ਸਾਨੂੰ ਨੈੱਟ ਨੂੰ ਨਹੀਂ ਚਲਾਉਣੇ ਆਉਂਦੇ, ਸਾਨੂੰ ਗੁਰੂ ਦੀ ਕਿਰਪਾ ਦੇ ਨਾਲ ਜੋ ਡਾਂਗ ਤਲਵਾਰ ਨੇ ਸਿਖਾਈ ਆ, ਸਾਨੂੰ ਤਾਂ ਇਹੀ ਆਉਂਦੀ ਆ ਚਲਾਉਣੀ। ਤੇ ਇਹਦਾ ਸਾਨੂੰ ਪਤਾ ਹੀ ਹੈ ਵੀ ਬਾਬਾ ਅਸੀਂ ਨਾ ਕਿਸੇ ਤੋਂ ਕੋਈ ਕੌਲੀ ਬਾਟੀ ਲਈ ਆ ਤੇ ਨਾ ਸਾਨੂੰ ਲੈਣ ਦੀ ਮਹਾਰਾਜ ਨੇ ਲੋੜ ਪੈਣ ਦਿੱਤੀ ਆ। ਅਸੀਂ ਛਾਉਣੀਆਂ ਬਣਾਈਆਂ ਬਾਬਾ ਬਲਕਾਰ ਸਿੰਘ ਨੇ, ਤੇ ਦੋ ਢਾਈ ਸੌ ਛਾਉਣੀਆਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਚਾੜ੍ਹਿਆ, ਇਹਨਾਂ ਹੱਥਾਂ ਦੇ ਨਾਲ ਚਾੜ੍ਹਿਆ ਗੁਰੂ ਦੀ ਕਿਰਪਾ ਨਾਲ। ਜੇ ਹੁਣ ਅੱਜ ਹੁਣ ਤਖਤਾਂ ਦੇ ਉੱਤੇ ਨਿਸ਼ਾਨ ਵਿੱਚ ਤੇ ਦੂਜੇ ਜਥੇਬੰਦੀਆਂ ਚੜਾਉਣ ਲੱਗੀਆਂ ਨੇ ਤੇ ਰਲਾਉਣ ਲੱਗੀਆਂ ਨੇ, ਅੱਗੇ ਕੋਈ ਨਹੀਂ ਸੀ ਰਲਾਉਂਦਾ ਵਿੱਚ। ਅਗਲੇ ਅਗਲੇ ਪਰਛਾਵਾਂ ਨਹੀਂ ਸੀ ਲੈਣ ਦਿੰਦੇ। ਤੇ ਤੇ ਬਾਬਾ ਬਲਕਾਰ ਸਿੰਘ ਨੇ ਕਈ ਵਾਰੀ ਮੁਕਾਬਲੇ ਹੋਏ, ਸਭ ਕੁਝ ਕੀਤਾ ਉਹਨਾਂ ਨੇ, ਪਰ ਅੱਜ ਉਹਨਾਂ ਨੇ ਕਿਸੇ ਤੋਂ ਆਟਾ ਨਹੀਂ ਸੀ ਮੰਗਿਆ ਜਾ ਕੇ। ਪਰ ਇਹ ਜਥੇਬੰਦੀਆਂ ਨੇ ਹੁਣ ਜਿੰਨੀ ਇਹਦੀ ਦੁਰਦਸ਼ਾ ਕਰਤੀ ਇਹਨਾਂ ਨੇ, ਇਹਨਾਂ ਦਾ ਰੋਲ ਕੀ ਆ ਮੈਨੂੰ ਇਹ ਤਾਂ ਦੱਸ ਦੇਣ ਵੀ ਜਥੇਬੰਦੀ ਬਣਾਉਣ ਦੇ ਵਿੱਚ ਰੋਲ ਕਿਹਦਾ? ਬਾਬੇ ਬਲਕਾਰ ਸਿੰਘ ਨੂੰ ਕਿਸੇ ਕੀ ਲੈ ਕੇ ਦਿੱਤਾ? ਉਹਨੂੰ ਕੋਈ ਘੋੜਾ, ਕੋਈ ਜੋੜਾ, ਉਹਦੇ ਤਾਂ ਜੁੱਤੀਆਂ ਵੀ ਲਵਾ ਲਈਆਂ ਸੀ ਪੈਰਾਂ ਦੇ ਵਿੱਚੋਂ। ਤਾਂ ਅੱਜ ਵਾਰਸ ਬਣਨ ਵਾਲਿਆਂ ਨੂੰ ਮੈਂ ਇਹ ਗੱਲ ਕਹਿਣਾ ਵੀ ਮੈਨੂੰ ਉਹਦਾ ਕੋਈ ਉਹ ਕੀ ਕਹਿੰਦੇ ਹੁੰਦੇ ਆ ਰਾਸ਼ਨ ਕਾਰਡ, ਵੀ ਕੋਈ ਰਾਸ਼ਨ ਕਾਰਡ ਦੇ ਵਿੱਚ ਹੀ ਨਾਂ ਲਿਖਾ ਦਿਓ ਤੁਸੀਂ ਆਪਣੇ 'ਚ ਭਾਈ, ਜਾਂ ਜਿਹੜਾ ਹੋਰ ਵਾਰਸ ਬਣਦਾ ਉਹਦਾ ਨਾਂ ਹੋਵੇ ਵਿੱਚ ਰਾਸ਼ਨ 'ਚ, ਰਾਸ਼ਨ ਕਾਰਡ 'ਚ, ਜਾਂ ਕੋਈ ਆਧਾਰ ਕਾਰਡ ਉਹਦਾ ਲਿਖਾ ਦਿਓ, ਕੋਈ ਵੀਡੀਓ ਦਿਖਾ ਦਿਓ ਵੀ ਉਹ ਤੁਹਾਡੇ ਨਾਲ ਕਿਤੇ ਵਿਆਹ ਸ਼ਾਦੀ 'ਚ ਬੈਠਾ ਜਾਂ ਕਿਤੇ ਹੋਰ ਬੈਠਾ। ਉਦੋਂ ਤਾਂ ਆਹ ਜਾਣੀ ਕਿ ਮੋਬਾਈਲ ਹੀ ਨਹੀਂ ਸੀ ਹੈਗੇ, ਉਦੋਂ ਤਾਂ ਦੂਜੇ ਮਹਾਰਾਜ ਦੀ ਕਿਰਪਾ ਨਾਲ ਉਹ ਇਹ ਚੀਜ਼ਾਂ ਹੀ ਨਹੀਂ ਸੀ ਹੈਗੀਆਂ। ਤੇ ਇਹ ਅੱਜ ਕਹੀ ਜਾਂਦੇ ਆ ਵੀ ਸਾਨੂੰ ਉਹ ਲਿਖ ਕੇ ਦੇ ਗਿਆ। ਜਿਹੜੀਆਂ ਇਹ ਦਰਖਾਸਤਾਂ ਟਾਈਪ ਕੀਤੀਆਂ ਹੋਈਆਂ ਨੇ ਵਸੀਤਾਂ, ਉਹ ਨਹੀਂ, ਬਾਬਾ ਬਲਕਾਰ ਸਿੰਘ ਦੇ ਵਸੀਤ ਜਿਹੜੀ ਹੈ ਜਿਹਦੇ ਕੋਲ ਹੱਥ ਲਿਖਤ ਹੈਗੀ ਆ, ਉਹ ਸਾਨੂੰ ਦਿਖਾਵੇ। ਆਪਾਂ ਉਹਦੇ ਨਾਲ ਆ ਭਾਈ, ਉਹਦੇ ਨਾਲ ਆਪਾਂ ਡਟ ਕੇ ਖੜ ਜਾਂਗੇ। ਤੇ ਜਿੰਨਾ ਚਿਰ ਇਹ ਨਿਰੋਲ ਪੰਥ ਦੇ ਨਿਸ਼ਾਨ ਨਹੀਂ ਚੜ੍ਹਦੇ, ਤੇ ਜਿਹੜਾ ਡਟ ਕੇ ਆਪਣਾ ਬਾਬਾ ਵੀਰ ਸਿੰਘ ਦਾ ਨਹੀਂ ਬਣਦਾ, ਆਪਾਂ ਉਹਦੇ ਨਾਲ ਨਹੀਂ ਹੈਗੇ ਉਸ ਟਾਈਮ ਦੇ ਵਿੱਚ।